ਅਸੀਂ ਆਪਣੀ ਜ਼ਿੰਦਗੀ ਵਿੱਚ ਕੁਝ ਵੱਡਾ ਕਰਨਾ ਚਾਹੁੰਦੇ ਹਾਂ, ਪਰ ਸਵਾਲ ਇਹ ਨਹੀਂ ਕਿ ਤੂੰ ਕਿਵੇਂ ਕਰੇਂਗਾ, ਸਵਾਲ ਇਹ ਹੈ ਤੂੰ ਰੁਕੇਂਗਾ ਜਾਂ ਲੜੇਂਗਾ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Punjabi udaan ਤੇ, ਜਿੱਥੇ ਤੁਹਾਨੂੰ ਹਰ ਵੀਡੀਓ ਹੌਸਲੇ ਵਾਲੀ ਮਿਲੇਗੀ, ਜੋ ਤੁਹਾਨੂੰ ਤੁਹਾਡੀ ਜ਼ਿੰਦਗੀ ਦੇ ਅਸਲ ਪੱਖ ਤੋਂ ਜਾਣੂ ਕਰਵਾਏਗੀ। ਕਦੇ-ਕਦੇ ਜ਼ਿੰਦਗੀ ਵਿੱਚ ਹਾਲਾਤ ਇੰਨੇ ਖਰਾਬ ਹੋ ਜਾਂਦੇ ਨੇ, ਲੱਗਦਾ ਹੈ ਸਭ ਕੁਝ ਖਤਮ ਹੋ ਗਿਆ। ਪਰ ਯਾਦ ਰੱਖੋ, ਤੁਸੀਂ ਉਹੀ ਹੋ ਜੋ ਹਰ ਵਾਰੀ ਥੱਲੇ ਡਿੱਗ ਕੇ ਵੀ ਉੱਠ ਜਾਂਦੇ ਹੋ, ਕਿਉਂਕਿ ਤੁਸੀਂ ਹਾਰਨ ਵਾਲੇ ਨਹੀਂ, ਤੁਸੀਂ ਲੜਨ ਵਾਲੇ ਹੋ। ਹਰ ਮਿੰਟ, ਹਰ ਪਲ ਇੱਕ ਨਵਾਂ ਮੌਕਾ ਹੈ ਜੋ ਆਪਣੇ ਆਪ ਨੂੰ ਬਿਹਤਰ ਬਣਾਉਂਦਾ ਹੈ। ਤੁਸੀਂ ਕਿੰਨੇ ਵਾਰ ਡਿੱਗੇ, ਇਹ ਜ਼ਰੂਰੀ ਨਹੀਂ, ਤੁਸੀਂ ਕਿੰਨੀ ਵਾਰ ਉੱਠੇ, ਇਹ ਤੁਹਾਡੀ ਜ਼ਿੰਦਗੀ ਨੂੰ ਅਸਲ ਸੇਧ ਦਿੰਦਾ ਹੈ। ਹੌਸਲਾ ਰੱਖੋ, ਮਿਹਨਤ ਕਰੋ, ਕਿਉਂਕਿ ਤੁਹਾਡਾ ਕਦੇ ਨਾ ਕਦੇ ਇੱਕ ਦਿਨ ਉਹ ਜ਼ਰੂਰ ਆਏਗਾ ਜੋ ਤੁਹਾਨੂੰ ਤੁਹਾਡੀ ਜ਼ਿੰਦਗੀ ਦੇ ਵਿੱਚ ਅੱਗੇ ਲੈ ਕੇ ਜਾਏਗਾ। ਜ਼ਿੰਦਗੀ ਵਿੱਚ ਹਰ ਕੋਈ ਚਾਹੁੰਦਾ ਹੈ ਉਹ ਸਫਲ ਹੋਵੇ, ਪਰ ਸਫਲਤਾ ਉਹ ਲੋਕ ਹਾਸਲ ਕਰਦੇ ਹਨ ਜੋ ਹੌਸਲਾ ਨਹੀਂ ਹਾਰਦੇ। ਜਦੋਂ ਰਸਤਾ ਮੁਸ਼ਕਲ ਹੋਵੇ ਤਾਂ ਹੌਸਲੇ ਨੂੰ ਕਦੇ ਵੀ ਡਗਮਗਾਉਣਾ ਨਹੀਂ ਚਾਹੀਦਾ। ਸੱਚੀ ਗੱਲ ਇਹ ਹੈ ਕਿ ਰੁਕਣ ਵਾਲਿਆਂ ਨੂੰ ਕਦੇ ਮੰਜ਼ਿਲ ਨਹੀਂ ਮਿਲਦੀ, ਚੱਲਣ ਵਾਲੇ ਹੀ ਇਤਿਹਾਸ ਬਣਾਉਂਦੇ ਹਨ। ਜੋ ਦਿਲੋਂ ਮਿਹਨਤ ਕਰਦੇ ਹਨ, ਉਹਨਾਂ ਨੂੰ ਕਿਸੇ ਦੀ ਵੀ ਲੋੜ ਨਹੀਂ ਪੈਂਦੀ। ਉਹ ਆਪਣੀ ਰਾਹੀਂ ਆਪਣੀ ਤਕਦੀਰ ਆਪ ਲਿਖਦੇ ਹਨ। ਨੀਂਦ ਨੂੰ ਹਰਾ ਕੇ ਜੋ ਸੁਪਨਾ ਵੇਖਦਾ ਹੈ, ਉਹੀ ਇਨਸਾਨ ਕਦੇ ਨਾ ਕਦੇ ਇਸ ਸੁਪਨੇ ਨੂੰ ਸੱਚ ਕਰ ਦਿੰਦਾ ਹੈ। ਇਸ ਕਰਕੇ ਮਿਹਨਤ ਕਰੋ, ਆਪਣੇ ਉੱਤੇ ਭਰੋਸਾ ਰੱਖੋ ਤੇ ਕਦੇ ਵੀ ਨਾ ਹਾਰੋ। ਤੁਹਾਡਾ ਸਮਾਂ ਆਵੇਗਾ, ਬਸ ਲੱਗੇ ਰਹੋ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ ਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰੋ, ਤਾਂ ਕਿ ਆਪਾਂ ਨੈਕਸਟ ਵੀਡੀਓ ਤੁਹਾਡੇ ਵਿਚਾਰਾਂ ਦੇ ਆਧਾਰ ਤੇ ਤੁਹਾਡੇ ਨਾਲ ਸਾਂਝੀ ਕਰ ਸਕੀਏ। ਧੰਨਵਾਦ।